ਦੇ ਤਿੰਨ ਜੱਫੇ 11,000, ਆਹ ਤਿੰਨ ਜੱਫੇ 11,000 ਦੇ ਆ।
ਸ਼ੀਲੂ ਸ਼ੀਲੂ ਸ਼ੀਲੂ, ਏ ਆਓ ਸ਼ੀਲੂ ਲੈ ਗਿਆ ਚੱਕ ਕੇ।
ਗੋਬਿੰਦਪੁਰੀਆ ਮਾਲਾ ਤੇ ਸ਼ੀਲੂ, ਆਹ ਗੋਬਿੰਦਪੁਰੀਆ ਮਾਲਾ ਤੇ ਸ਼ੀਲੂ। ਹਾਇਓ ਮੇਰਾ ਰੱਬਾ, ਮੂਣਕ ਦਾ ਮੇਲਾ। ਓਏ ਦੁਨੀਆ ਨੱਚ ਉੱਠੀ, ਰੁਮਾਲ ਘੁੰਮ ਕੇ ਮੇਲਾ ਬਣ ਗਿਆ। ਮੂਣਕ ਦੇ ਵਿੱਚ ਹੁੱਲੇ ਹੁਲਾਰੇ ਐ ਸ਼ੀਲੂ।
ਮੂਨਕ ਦੇ ਵਿੱਚ ਮੂਨਕ ਖੇਡ ਮੈਦਾਨ ਦੇ ਵਿੱਚ KABADDI ਮੇਰੇ ਪੰਜਾਬੀ ਵੀਰਿਓ। 4 4 4 4,
ਓ ਬੱਬੂ ਬੱਬੂ ਝਨੇੜੀ ਵਾਲਾ ਪੰਡਤ ਹਰਖ ਗਿਆ। ਬੱਬੂ ਬੱਬੂ ਬੱਬੂ, ਮੂਣਕ ਦੇ ਵਿੱਚ ਲਲਕਾਰੇ ਪੈ ਗਏ, ਰੁਮਾਲ ਘੁੰਮ ਗਏ ਭੰਗੜੇ। ਹਾਏ ਮੇਰੇ ਰੱਬਾ।
ਜਾਲ ਟੁੱਟ ਗਏ ਮੂਨਕ ਦੇ ਵਿੱਚ ਪਹਿਲੀ ਤੇ 25,000 ਰੁਪਇਆ ਕੱਲ ਨੂੰ ਬਾਈ ਤੁਹਾਡੇ ਅਕਾਊਂਟ ਦੇ ਵਿੱਚ ਆ ਜਾਊਗਾ। 10,000 ਰੁਪਇਆ ਪੱਪੂ ਚੌਧਰੀ ਜੀ ਨੇ ਬੋਲਿਆ ਹੋਇਆ ਹੈ। ਇਹ ਕਿੰਨਾ ਹੋ ਗਿਆ ਹਿਸਾਬ ਮੇਰਾ ਕਮਜ਼ੋਰ ਹੈ, ਇਹ ਬੜਾ ਹਿਸਾਬ ਲਾ ਲਈ, ਮੇਰਾ ਖਿਆਲ ਹੈ 50 55 ਤੋਂ ਉੱਤੇ ਦੀ ਗੱਲ ਹੋ ਗਈ ਹੈ। ਤੇ ਆਪਾਂ ਹੋਰ ਵੀ 55,000 ਰੁਪਇਆ ਹੋ ਗਿਆ ਵੀਰੇ ਕਕਰਾਲੇ ਵਾਲੇ ਦੀ ਹੈਲਪ ਦੇ ਲਈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਲਓ ਮੇਰੇ ਵੀਰੋ। ਫਿਕਰ ਨਾ ਕਰੀ ਬਾਈ, ਹੋਰ ਵੀ ਕਿਸੇ ਭਰਾ ਦੀ ਆਪਾਂ ਬੇਨਤੀ ਜ਼ਰੂਰ ਕਰਾਂਗੇ। ਜੇ ਕੋਈ ਗੂਗਲ ਪੇ ਨੰਬਰ ਹੈ ਤਾਂ ਉਹ ਸਾਨੂੰ ਜ਼ਰੂਰ ਦੱਸ ਦਿਓ, ਆਪਾਂ ਬੋਲ ਦਿਆਂਗੇ। ਜੇ ਕੋਈ ਮੇਰਾ ਵੀਰ ਕਰਨਾ ਚਾਹੁੰਦਾ ਹੋਊਗਾ, ਹੋਰ ਕਰ ਦਿਓ ਮੇਰੇ ਵੀਰ, ਇਹਦੇ ਵਿੱਚ ਹੀ ਪਾ ਦਿਓ। ਗੂਗਲ ਪੇ ਨੰਬਰ ਮੈਨੂੰ ਜ਼ਰੂਰ ਦੱਸ ਦਿਓ। ਤੇ ਆਪਾਂ
ਸੈਮੀ FINAL PUNJAB ਹਰਿਆਣੇ ਦੀਆਂ ਟੀਮਾਂ ਦਾ। ਓਏ ਜਿਹੜੇ ਜਿਹੜੇ ਕਹਿੰਦੇ ਆ ਮੈਚ ਦੇ ਵਿੱਚ ਉਹ ਦਿੜਬਾ ਮੰਡੀ ਜਿੱਤੂ, ਇੱਕ ਲਲਕਾਰਾ। ਜਿਨ੍ਹਾਂ ਜਿਨ੍ਹਾਂ ਨੂੰ ਲੱਗਦਾ ਸ਼ੀਲੂ ਦੀ ਟੀਮ ਜਿੱਤੂਗੀ, ਇੱਕ ਲਲਕਾਰਾ। ਜਿਹੜੇ ਜਿਹੜੇ ਕਹਿੰਦੇ ਆ ਜਿੱਤੇ ਜਿਹੜੀ ਮਰਜ਼ੀ, ਸਵਾਦ ਆਉਣਾ ਚਾਹੀਦਾ।
ਮੈਂ ਇੱਕ ਬੇਨਤੀ ਕਰਦਾ ਦੋਨੋਂ ਟੀਮਾਂ ਦੇ ਪਲੇਅਰਾਂ ਨੂੰ, ਜਿਹੜੇ ਤੇ ਰੇਡ ਪਾ ਰਹੇ ਆ ਤੇ ਉਹ ਤੇ ਠੀਕ ਆ ਖੜੇ ਰਹਿਣ, ਬਾਕੀ ਮੇਰੇ ਵੀਰ ਬੈਠ ਜਾਣ ਯਾਰ ਪਲੀਜ਼ ਪਲੀਜ਼ ਪਲੀਜ਼।
ਕਾਕਾ ਕੋਟ ਫਤਾ ਕੈਨੇਡਾ ਨੇ ਐਲਾਨ ਕਰ ਦਿੱਤਾ, ਸ਼ੀਲੂ ਦੇ ਤਿੰਨ ਜੱਫੇ 4100 ਰੁਪਏ ਦੇ ਹੈ।
16.5 ਤੇ 17 ਦਾ ਮੈਚ ਹੋਣਾ। ਲੈ ਵੀ ਬਾਈ ਕਾਲੇ ਤੂੰ ਵੀ ਬੈਠ ਜਾ, ਜਿਹੜੇ ਪਾਣੀ ਪਿਉਣ ਵਾਲੇ ਉਹ ਵੀ ਬੇਨਤੀ ਹੈ, ਕੈਮਰੇ ਵਾਲਿਆਂ ਨੂੰ ਵੀ ਬੇਨਤੀ ਹੈ ਵੀ ਥੋੜਾ ਤੁਰ ਫਿਰ ਕੇ।
ਡਾਕਟਰ ਮੱਗਰ ਸਿਹਾਲ ਵੱਲੋਂ ਇੰਦਰਜੀਤ ਬਣੀ ਸਮਾਣੇ ਦੀਆਂ ਪਹਿਲੀਆਂ ਤਿੰਨ ਕਬੱਡੀਆਂ 2100 ਰੁਪਏ ਦੀਆਂ। ਆਹ ਦੂਜੇ ਸੈਮੀ ਦੀ ਪਹਿਲੀ KABADDI ਇੰਦਰਜੀਤ ਬਣੀ ਸਮਾਣੇ ਖੁਰਦ ਵਾਲਾ ਪਾ ਰਿਹਾ। ਆਹ ਸ਼ੀਲੂ ਹਰਿਆਣੇ ਵਾਲਾ, ਆਹ ਸ਼ੀਲੂ ਬਹੁ ਅਕਬਰਪੁਰ ਦੀ ਧਰਤੀ ਦਾ, ਆਹ ਸ਼ੀਲੂ ਸ਼ੀਲੂ, ਆਹ ਮੂਣਕ ਦੇ ਵਿੱਚ ਸ਼ੀਲੂ ਸ਼ੀਲੂ ਹੋ ਗਈ ਮੇਰੇ ਵੀਰੋ। ਲਓ ਇੰਦਰਜੀਤ।
ਇਹ KABADDI ਦਾ ਵਨ ਮੈਨ ਆਰਮੀ ਹੈ ਸ਼ੀਲੂ ਹਰਿਆਣੇ ਵਾਲਾ ਮੇਰੇ ਪੰਜਾਬੀ ਵੀਰਿਓ, ਵਨ ਮੈਨ ਆਰਮੀ। ਅਗਲੀ KABADDI ਅਮਿਤ ਹੈ, ਇਹ ਟੀਟੇ ਧਨੌਰੀ ਵਾਲੇ ਦਾ ਵੀਰ ਹੈ। ਉਹ ਮੂਨ ਕਰਿਓ ਮੈਚ ਕਿੱਦਾਂ ਦਾ ਲੱਗੂ ਫਿਰ ਇੱਕ ਵਾਰੀ।
ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ। ਅੱਜ ਤੇ ਐਂਡ ਹੋਇਆ ਪਿਆ। ਆਹ ਜਲਾਲ ਪਿੰਡ ਤੋਂ ਰੁਪਿੰਦਰ ਪੁੱਜਾ ਹੋਇਆ। ਕਹਿੰਦੇ 8 ਜਲਾਲਾਂ ਦੀ ਧਰਤੀ ਦੁਨੀਆ ਕਹਿੰਦੀ ਹੈ। ਲਓ KABADDI ਪਾਉਣ ਦੇ ਲਈ ਇਸ ਸਮੇਂ ਮੀਤੂ ਧਨੌਰੀ ਵਾਲਾ ਮੈਦਾਨ ਦੇ ਵਿੱਚ ਚਾਰ ਜਾਫੀਆਂ ਤੇ ਹਮਲਾ ਬੋਲ ਰਿਹਾ ਹੈ। ਜੱਸਾ ਦਿੜਬੇ ਵਾਲਾ ਚੋਟੀ ਦਾ ਜੱਫਾ ਲਾ ਗਿਆ ਮੇਰੇ ਵੀਰਿਓ। ਲਓ KABADDI ਪਾਉਣ ਦੇ ਲਈ ਕੁਲਵਿੰਦਰ ਇਸ ਸਮੇਂ ਤਿਆਰ ਹੈ।
ਆਇਆ ਧਰਮਪੁਰੇ ਦੀ ਧਰਤੀ ਦਾ ਕੁਲਵਿੰਦਰ ਮੇਰੇ ਪੰਜਾਬੀ ਵੀਰੇ ਇਸ ਵੇਲੇ ਤਿਆਰ ਬਰ ਤਿਆਰ ਹੈ। ਚਾਰ ਨੇ, ਜੰਡਲੀ ਵਾਲਾ ਕਾਲਾ ਤਿਆਰ ਹੈ, ਰੀਸ਼ੂ ਵਰਗੇ ਤਿਆਰ ਨੇ, ਧਾਕੜ ਤਿਆਰ ਹੈ ਤੇ KABADDI ਦਾ ਵਨ ਆਰਮੀ, ਵਨ ਮੈਨ ਆਰਮੀ ਕਹਿੰਦੇ ਹਰਿਆਣੇ ਵਾਲਾ ਸ਼ੀਲੂ, ਬਾਹੂ ਅਕਬਰਪੁਰ ਪਿੰਡ ਵਾਲਾ ਸ਼ੀਲੂ ਤਿਆਰ ਤਿਆਰ ਤਿਆਰ।
ਮਨਦੀਪ ਧੱਕੜ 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 ਗੋਗੜੀਆਂ ਵਾਲਾ, ਮਨਦੀਪ ਧੱਕੜ ਗੋਗੜੀਆਂ ਵਾਲਾ।
ਆਓ ਸਾਹਮਣੇ
ਉਹ ਕੁਲਵਿੰਦਰ ਜਲਵੇੜੇ ਵਾਲਾ ਮੇਰੇ ਵੀਰਿਓ, ਬਰੇਟਿਆਂ ਦਾ ਇਲਾਕਾ ਹੈ। ਰਮੇਸ਼ ਬਰੇਟਿਆਂ ਵਾਲਿਆ ਨਿਕਲੀ ਮਾੜੀ ਕਿਸਮਤ ਮੇਰੀ, ਮਾਹੀ ਨਾਲ ਨਹੀਂ ਆਉਂਦਾ ਦੂਜੀ ਪਿੰਡ ਪੇਕਿਆਂ ਦੇ ਫੇਰੀ। ਲਾਲ ਹੀਰੇ ਨੇ ਗਾਣੇ ਕਹਿੰਦੇ ਰਮੇਸ਼ ਦੇ ਗਾਏ ਐ। ਆਹ ਫਰੀਦਾਬਾਦ ਤੋਂ ਚੱਲ ਕੇ ਆਇਆ, ਇਹਦਾ ਕਾਸ਼ੀਪੁਰ ਪਿੰਡ ਹੈ। ਦੀਪਕ ਕਾਸ਼ੀਪੁਰੀਆ KABADDI ਪਾ ਰਿਹਾ। ਚਾਰ ਜਾਫੀ ਬੱਬੂ ਝਨੇੜੀ ਵਾਲਾ, ਆਹ ਜੱਸਾ ਦਿੜਬੇ ਵਾਲਾ ਮੇਰੇ ਵੀਰਿਓ। ਮਲਕੀਤ ਲਹਿਰਾ।
ਅਗਲੇ ਸਾਲ ਦਾ ਪਹਿਲਾ ਪ੍ਰਾਈਜ਼ ਕਹਿੰਦੇ ਪੰਮ ਨਾਰਵੇ ਤੇ ਸਾਬੀ ਪੱਤੜ ਵੱਲੋਂ ਮੇਰੇ ਵੀਰੋ ਦਿੱਤਾ ਜਾਣਾ ਹੈ। ਅਗਲੇ ਸਾਲ ਦਾ ਪਹਿਲਾ ਪ੍ਰਾਈਜ਼। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਗੋਬਿੰਦਪੁਰੀਆ ਮਾਲਾ ਤੇ ਦੂਜੇ ਪਾਸੇ ਕਾਲਾ ਜੰਡਲੀ ਹੈ, ਕਰਦਾ ਕੋਸ਼ਿਸ਼ ਲਾ ਪਾਉ ਜੱਫਾ ਕਿ ਨਹੀਂ, ਪਰ ਪੁਆਇੰਟ ਜਿਹੜਾ ਮਾਲਾ ਗੋਬਿੰਦਪੁਰੀਆ ਹੱਸਦਾ ਨੱਚਦਾ ਟੱਪਦਾ ਆਪਣੀ ਟੀਮ ਦੇ ਲਈ ਕਿ ਮੈਚ ਹੋਣਗੇ ਟਿਕਾਣੇ ਜੱਟ ਆਉਣਗੇ, ਪਤਾ ਲੱਗ ਜੂ ਕਿੰਨਾ ਕੱਢੂਗਾ ਪਾਣੀ।
ਉਹ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਬੜੇ ਮੇਖਾਣੀ। ਰਵਿੰਦਰ ਯੂਕੇ, ਚਮਕੌਰ ਘੁਮਾਣ ਯੂਕੇ ਤੇ ਬਲਕਾਰ ਨਾਲ ਡਾਕਟਰ ਮੱਗਰ ਸਿਹਾਲ ਕਹਿੰਦੇ ਆ ਵੀ ਕੁਲਵਿੰਦਰ ਦੀਆਂ ਤਿੰਨ ਕਬੱਡੀਆਂ 2100 ਰੁਪਏ ਦੀਆਂ ਪੈਣਗੀਆਂ। ਉਹ ਮੀਤੂ ਧਨੌਰੀ ਵਾਲਾ KABADDI ਪਾ ਰਿਹਾ, ਨਿਰੰਜਨ ਸਿੰਘ ਘੁਮਾਣ ਦਾ ਪੁੱਤਰ ਇੱਕ ਕੰਨੀ ਤੇ ਲੱਗਾ ਹੋਇਆ, ਰਣੀਏ ਦਾ ਵੀਰ ਹੈ। ਉਹ ਗੱਲਾਂ ਗਗਨਦੀਪ ਸੱਤੀ ਦੀਆਂ ਆ, ਕਹਿੰਦੇ ਪ੍ਰੀਤਮ ਪੰਡਤ ਦਾ ਪੁੱਤਰ ਬੱਬੂ ਝਨੇੜੀ ਵਾਲਾ, ਪਰ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਦੇ ਵਿੱਚ ਆ ਜਿਹੜੇ।
ਆਹ ਕਹਿੰਦੇ ਸਹੇੜੀ ਵਾਲੇ ਭੀਮੇ ਦੇ ਮੇਰੇ ਵੀਰੋ ਪਿੰਡਾਂ ਦਾ ਖਿਡਾਰੀ ਹੈ ਇਹ ਹੈ ਇੰਦਰਜੀਤ ਸਿੰਘ ਬਨੀ, ਸਮਾਣੇ ਦੀ ਧਰਤੀ ਦਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ KABADDI ਪਾ ਰਿਹਾ। ਸਮਾਣੇ ਵਾਲਾ ਬਨੀ 4-4, ਜੰਡਲੀ ਵਾਲਾ ਕਾਲਾ ਤੇ ਬਨੀ ਹੈ। ਬਨੀ ਦੇ ਵਿੱਚ ਬੜੀ ਜਾਨ ਹੈ।
ਬਨੀ ਬਨੀ ਸਮਾਣੇ ਵਾਲਾ ਬਨੀ, ਹਰਿਆਣੇ ਵਾਲੇ ਸ਼ੀਲੂ ਦੇ ਤਿੰਨ ਜੱਫੇ ਕਾਕਾ ਕੋਟ ਫਤਾ ਕੈਨੇਡਾ ਤੇ ਬੱਬੂ ਆਸਟ੍ਰੇਲੀਆ ਵੱਲੋਂ 5100 ਰੁਪਏ ਦੇ ਹੋਣਗੇ ਮੇਰੇ ਵੀਰੋ। ਲਓ ਦੀਪਕ KABADDI ਪਾ ਰਿਹਾ ਹੈ, ਦਿੜਬੇ ਦਾ ਜੱਸਾ, ਝਨੇੜੀ ਦਾ ਬੱਬੂ ਹੈ, ਦਿੜਬੇ ਦਾ ਧਿਆਨ ਹੈ, ਦਿੜਬੇ ਵਾਲਾ ਜੱਸਾ ਤੇ ਦੀਪਕ ਕਾਸ਼ੀਪੁਰੀ ਹੈ।
ਅਗਲੇ ਸਾਲ ਦੇ ਲਈ ਕਹਿੰਦੇ ਚਮਕੌਰ ਯੂਕੇ ਤੇ ਡਾਕਟਰ ਮਗਰ ਸਿਹਾਲ ਕਹਿੰਦੇ ਵੀ ਅਸੀਂ 1 ਲੱਖ ਦੀ ਸਪਾਂਸਰ ਦੇਵਾਂਗੇ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਸਾਰੇ ਭਰਾਵਾਂ ਦਾ। ਆਓ ਅਗਲੀ KABADDI ਖੇਡ ਮੈਦਾਨ ਦੇ ਵਿੱਚ ਫੇਰ ਕੁਲਵਿੰਦਰ ਧਰਮਪੁਰੇ ਵਾਲਾ ਮੇਰੇ ਵੀਰੋ ਪਾ ਰਿਹਾ ਹੈ। 4
ਧਰਮਪੁਰੇ ਵਾਲਾ ਕੁਲਵਿੰਦਰ KABADDI ਪਾ ਰਿਹਾ। ਨੇਤ ਇਸ਼ਕ ਕੰਬਖਤ ਹੁੰਦਾ ਖੁਰ ਜਾਂਦੀਆਂ ਹੱਡੀਆਂ ਨੇ। ਉਹ ਸੱਜਣ ਜੀ ਤੁਸੀਂ ਵੱਡੇ ਬੰਦੇ ਹੋ, ਤੁਹਾਡੀਆਂ ਤੇ ਗੱਲਾਂ ਵੀ ਵੱਡੀਆਂ ਨੇ। ਸ਼ੀਲੂ ਤੇ ਕੁਲਵਿੰਦਰ ਦੀ ਟੱਕਰ, ਮੂਣਕ ਦਾ ਮੇਲਾ ਹੈ। ਰਵਿੰਦਰ ਯੂਕੇ, ਚਮਕੌਰ ਘੁਮਾਣ ਯੂਕੇ, ਡਾਕਟਰ ਮੱਗਰ ਸਿਹਾਲ, ਉਹਨਾਂ ਨੇ ਐਲਾਨ ਕੀਤਾ ਦਿੜਬੇ ਦੇ ਜੱਸੇ ਦੇ ਤਿੰਨ ਜੱਫੇ ਕਹਿੰਦੇ 5100 ਰੁਪਏ ਦੇ ਹੈ।
ਮੂਨਕ ਦਾ ਮੇਲਾ।
ਰੁਪਿੰਦਰ ਜੀ ਚੁੱਪ ਹੋ ਮੈਂ।
ਆਹ ਚੀਕਾਂ ਕਹਿੰਦੇ ਦਗਾਲ ਵਾਲੇ ਬਿੱਟੂ ਦੇ ਜੱਫਿਆਂ ਤੇ ਵੱਜਦੀਆਂ ਸਨ ਮੇਰੇ ਪੰਜਾਬੀ ਵੀਰੋ।
ਗੱਲ ਸਮੇਂ ਦੀ ਹੈ। ਆਓ ਸਾਹਮਣੇ KABADDI ਖੇਡ ਮੈਦਾਨ ਦੇ ਵਿੱਚ ਅਮਿਤ ਧਨੌਰੀ ਵਾਲਾ, ਵੱਡਾ ਪਿੰਡ ਹੈ। ਆਓ ਚਾਰ ਦਿੜਵਾ ਵੀ ਕਹਿੰਦੇ ਵੱਡਾ ਪਿੰਡ ਮੇਰੇ ਵੀਰੋ, ਵੱਡੇ ਖਿਡਾਰੀ ਜੱਸਾ ਤੇ ਪੁਆਇੰਟ ਜਿਹੜਾ ਹੈ ਇਸ ਵੇਲੇ ਅਮਿਤ ਧਨੌਰੀ ਵਾਲਾ। ਦੂਜੇ ਪਾਸੇ ਗੋਬਿੰਦਪੁਰੀਆ, ਆਓ ਸੈੱਟ ਤੋੜਤਾ, ਆਓ ਸੈੱਟ ਤੋੜਤਾ ਹੈ
ਗੋਬਿੰਦਪੁਰੀਆ ਮਾਲਾ KABADDI ਪਾ ਰਿਹਾ। ਜੋਗੀ ਦੇਦਨਾ ਕੈਨੇਡਾ, ਬੱਬੂ ਆਸਟ੍ਰੇਲੀਆ ਤੇ ਕਾਕਾ ਕੋਟ ਫਤਾ ਕੈਨੇਡਾ ਨੇ ਐਲਾਨ ਕਰ ਦਿੱਤਾ। ਸ਼ੀਲੂ ਦੇ ਤਿੰਨ ਜੱਫੇ 11,000, ਆਹ ਤਿੰਨ ਜੱਫੇ 11,000 ਦੇ ਆ।
ਸ਼ੀਲੂ, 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 ਏ ਆਓ ਸ਼ੀਲੂ ਲੈ ਗਿਆ ਚੱਕ ਕੇ
ਗੋਬਿੰਦਪੁਰੀਆ ਮਾਲਾ ਤੇ ਸ਼ੀਲੂ, ਆਹ ਗੋਬਿੰਦਪੁਰੀਆ ਮਾਲਾ ਤੇ ਸ਼ੀਲੂ। ਹਾਇਓ ਮੇਰਾ ਰੱਬਾ, ਮੂਣਕ ਦਾ ਮੇਲਾ। ਓਏ ਦੁਨੀਆ ਨੱਚ ਉੱਠੀ, ਰੁਮਾਲ ਘੁੰਮ ਕੇ ਮੇਲਾ ਬਣ ਗਿਆ। ਮੂਣਕ ਦੇ ਵਿੱਚ ਹੁੱਲੇ ਹੁਲਾਰੇ ਐ ਸ਼ੀਲੂ।
ਮੂਨਕ ਦੇ ਵਿੱਚ, ਮੂਨਕ, ਓ ਮੂਨਕ ਵਾਲਿਓ ਸਵਾਦ ਆਇਆ ਕਿ ਨਹੀਂ?
ਆ ਜਲਾਲ ਵਾਲਿਆ ਰੁਮਾਲ ਘੁੰਮਦੇ ਵੇਖ ਦੁਨੀਆ ਪੱਬਿਆਂ ਦੇ ਹੋਈ ਨੱਚਦੀ ਐ।
ਆਹ ਲੋਈਆਂ ਘੁੱਕ ਗਈਆਂ, ਰਮਾਲ ਘੁੱਕ ਗਏ, ਉਂਗਲੀ ਤੇ ਰਮਾਲ ਘੁਕਾਉਂਦਾ ਦਿਲਵਰ ਜਾਨੀ, ਦਿਲਵਰ ਜਾਨੀ ਦੀਪਕ ਹੈ।
ਆ ਪੁੱਠੇ ਪੇਚੇ ਪਾਉਂਦਾ ਦਿਲਬਰ ਜਾਨੀ, ਦਿਲਬਰ ਜਾਨੀ। ਅੱਜ ਪੁੱਠੇ ਪੇਚੇ ਪਾਉਂਦਾ ਦਿਲਬਰ ਜਾਨੀ, ਦਿਲਬਰ ਜਾਨੀ। ਉਂਗਲੀ ਤੇ ਰੁਮਾਲ ਘੁਮਾਉਂਦਾ, ਉਂਗਲੀ ਤੇ ਰੁਮਾਲ ਘੁੰਮਦੇ ਐ।
ਅੱਜ ਵਨ ਮੈਨ ਆਰਮੀ ਆਇਆ ਹੋਇਆ ਹੈ, ਸਮਾਣੇ ਵਾਲਾ ਬਣੀ KABADDI ਪਾ ਰਿਹਾ ਹੈ। ਗੁਲਜ਼ਾਰ ਸਿੰਘ ਬਾਅਦ ਦੇ ਵਿੱਚ ਫੋਨ ਸੁਣ ਲਈ। ਕੋਈ ਸਮਾਂ ਸੀ ਮੇਰੇ ਪੰਜਾਬੀ ਵੀਰੋ ਕਿ ਫਕਰ ਝੰਡੇ ਦਾ ਤੋਤੀ ਸੀ ਮੂਨਕ ਦਾ ਗੁਲਜ਼ਾਰੀ ਪੈਂਦਾ ਫਰੂਕ ਤੋਂ ਖੇਡੇ ਜਦੋਂ ਖਿਡਾਰੀ।
ਸ਼ੀਲੂ ਸ਼ੀਲੂ ਸ਼ੀਲੂ, ਆਹ ਬਹੁ ਅਕਬਰਪੁਰ ਦੀ ਧਰਤੀ ਦਾ।
ਅੱਜ ਘਸਮਾਨ ਪਿਆ ਪਿਆ, ਅੱਜ ਘਸਮਾਨ ਮੇਰੇ ਵੀਰੋ ਮੂਨਕ ਦੇ ਵਿੱਚ ਪਿਆ ਪਿਆ। ਉਹ ਮੇਲੇ ਦਾ ਸਵਾਦ ਆਏਗਾ ਕਿ ਨਹੀਂ ਦਰਸ਼ਕ ਵੀਰਿਓ?
ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ। ਮੀਤੂ ਧਨੌਰੀ ਵਾਲਾ KABADDI ਪਾ ਰਿਹਾ ਹੈ। ਉਧਰ ਜੋਗੀ ਦੇਦਨਾ ਕੈਨੇਡਾ ਐਲਾਨ ਕਰਦਾ ਹੈ, ਇਸ ਸਾਲ ਦੇ KABADDI ਕੱਪ ਦੇ ਲਈ ਵੀ 1 ਲੱਖ ਦਿੱਤਾ ਹੈ। ਵੱਡਾ ਵੀਰਾ ਕਹਿੰਦਾ ਅਗਲੇ ਸਾਲ ਆਪਾਂ ਇੱਕ ਦੇ ਨਾਲ 5 ਜ਼ੀਰੋਆਂ ਫੇਰ ਲਾ ਦੇਣੀਆਂ। ਆਓ ਮੇਰੇ ਵੀਰੋ, ਇਸ ਸਮੇਂ ਆਓ ਸੱਤੀ ਦਿੜਵੇ ਵਾਲਾ।
ਸੱਤੀ, ਸੱਤੀ, ਉਹ ਸੱਤੀ ਦਾ ਜੱਫਾ ਕਿੱਦਾਂ ਲੱਗਿਆ ਦਰਸ਼ਕ ਵੀਰਿਓ? ਹਰਣੀਏ ਦਾ ਵੀਰ ਸੱਤੀ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਮੇਰੇ ਵੀਰੋ, ਪੁਆਇੰਟ ਦਾ ਵਾਅਦਾ ਕਰ ਗਿਆ। ਗੁਰਮੁਖ ਸਿੰਘ ਜੀ,
ਰਵਿੰਦਰ ਯੂਕੇ, ਡਾਕਟਰ ਮੱਗਰ ਸਿਹਾਲ ਚਮਕੌਰ ਘੁਮਾਣ ਯੂਕੇ ਵੱਲੋਂ ਆ ਮੁੰਡੇ ਦੀਆਂ ਤਿੰਨ ਕਬੱਡੀਆਂ 2100 ਦੀਆਂ।
ਆਓ ਸ਼ੀਲੂ, ਸ਼ੀਲੂ ਤੇ ਉਹ ਬਾਹੋ ਬਰੇਟੇ ਵਾਲਿਆ, ਬਾਹੋ ਧਰਮਪੁਰੇ ਵਾਲਿਆ।
ਸ਼ੀਲੂ
ਬਈ ਆਹ ਮੁੰਡਾ ਤੁਹਾਡੇ ਇਲਾਕੇ ਦਾ ਨਵਾਂ ਉੱਠਿਆ, ਆਉਣ ਵਾਲੇ ਸਮੇਂ 'ਚ ਕਰਾਊ ਬੱਲੇ ਬੱਲੇ ਕਿ ਨਹੀਂ? ਕਾਸ਼ੀਪੁਰੀਆ ਦੀਪਕ।
ਹਜੇ ਹੁਣੇ ਹੁਣੇ ਹੋਈਆਂ ਜਵਾਨ ਮੁੰਡਿਆਂ ਤੋਂ ਬਚ ਕੇ ਰਹੀਂ। ਅੱਤ ਕਰਵਾਊਗਾ, ਸਿਰਾ ਕਰਵਾਊਗਾ ਬੱਬੂ ਝਨੇੜੀ ਵਾਲਾ। ਜੋਗੀ ਦੇਦਨਾ ਕੈਨੇਡਾ ਕਹਿੰਦਾ ਮੇਰੇ ਵੱਲੋਂ ਦਿੜਬੇ ਦੇ ਸੱਤੀ ਲਈ ਪਿਆਰ ਪੁੱਜਦਾ ਕਰਦੇ।
ਅਗਲੇ ਸਾਲ ਕਾਕਾ ਕੋਟ ਫਤਿਹ ਵਾਲਾ ਤੇ ਬੱਬੂ ਆਸਟ੍ਰੇਲੀਆ ਕਹਿੰਦੇ ਲੱਖ ਦੇਵਾਂਗੇ, ਗੁਰਮੁਖ ਪੁਰਤਗਾਲ ਕਹਿੰਦਾ ਲੱਖ ਦੇਵਾਂਗੇ, ਤੇ ਜੇ ਦੇਦਨੇ ਵਾਲਾ ਜੋਗੀ, ਘੱਗੇ ਵਾਲਾ ਜੋਗੀ ਕਹਿੰਦਾ ਲੱਖ ਇਸ ਸਾਲ ਆ ਤੇ ਲੱਖ ਹੀ ਅਗਲੇ ਸਾਲ ਦੇਵਾਂਗੇ। ਗੁਲਜ਼ਾਰੀ ਸਾਡਾ ਭਰਾ ਹੈ, ਗੁਲਜ਼ਾਰੀ ਪਲੇਅਰ ਤੇ ਵਧੀਆ ਰਿਹਾ ਹੀ ਰਿਹਾ, ਪਰ ਗੁਲਜ਼ਾਰੀ ਬਣ ਗਿਆ ਇਨਸਾਨ ਬਣਨਾ ਮੇਰੇ ਵੀਰੋ ਬਹੁਤ ਔਖਾ ਹੈ। ਸਟੈਂਡ ਹੈ ਬੰਦੇ ਦਾ ਮੇਰੇ ਪੰਜਾਬੀ ਵੀਰੋ। ਆਓ ਸਾਹਮਣੇ ਅੱਜ ਕੱਲ ਜਿਹਦਾ ਸਟੈਂਡ ਨਾ ਹੋਵੇ ਗੁਲਜ਼ਾਰੀ ਬਾਈ, ਉਹ ਇਨਸਾਨ ਨਹੀਂ ਹੁੰਦਾ, ਪਰ ਜੋ ਤੁਸੀਂ ਸਟੈਂਡ ਰੱਖਿਆ ਦੁਨੀਆ ਨੂੰ ਪਤਾ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਾਸ਼ੀਪੁਰੀਆ ਦੀਪਕ KABADDI ਪਾ ਰਿਹਾ ਹੈ। ਜਾਲ ਜਾਲੇ ਮੇਰੇ ਵੀਰ ਜਿਹੜੇ ਧੱਕ ਰਿਹਾ, ਬੇਨਤੀ ਆ ਥੋੜਾ ਥੋੜਾ ਪਿੱਛੇ ਨੂੰ ਹਟ ਜਾਓ। ਆਓ KABADDI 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 KABADDI
KABADDI KABADDI ਹੋਈ ਪਈ ਹੈ। ਰਵਿੰਦਰ ਯੂਕੇ, ਕਰਨ ਘੁਮਾਣ ਦਿੜਬਾ ਤੇ ਬਲਕਾਰ ਘੁਮਾਣ, ਚਮਕੌਰ ਘੁਮਾਣ ਯੂਕੇ। ਡਾਕਟਰ ਮੱਗਰ ਨੇ ਐਲਾਨ ਕੀਤਾ ਹੈ, ਦਿੜਬੇ ਦੀ ਟੀਮ ਦਾ ਹਰ ਇੱਕ ਜੱਫਾ 5100 ਰੁਪਏ ਦਾ ਹੋਵੇਗਾ। ਆਹ ਮੁੰਡੇ ਦੀਆਂ ਤਿੰਨ ਕਬੱਡੀਆਂ ਵੀ ਉਹਨਾਂ ਵੱਲੋਂ 5100 ਰੁਪਏ ਦੀਆਂ। ਆਹ ਇੰਦਰਜੀਤ ਬਣੀ ਸਮਾਣੇ ਵਾਲਾ, ਲਾਲੀ ਦਾ ਵੀਰ KABADDI ਪਾ ਰਿਹਾ, ਸ਼ੀਲੂ ਹਰਿਆਣੇ ਵਾਲਾ, ਸੁਰਿੰਦਰ ਕੁਮਾਰ ਦਾ ਪੁੱਤਰ ਹੈ। ਆਹ ਮਾਸਟਰ ਬਾਬੂ ਦਾ ਚਹੇਤਾ ਜਾਫੀ ਇਸ ਵਿੱਚ ਮੁਕਾਬਲਾ ਕਰਦਾ, ਪਰ ਇੰਦਰਜੀਤ ਬਣੀ ਸਮਾਣੇ ਖੁਰਦ ਵਾਲਾ।
ਸਮਾਣੇ ਵਾਲਾ ਬਣੀ ਹੈ। ਲੋਕ ਜਾਲ ਧੱਕ ਰਹੇ ਹੈ, ਇਹ ਅਸਲੀ ਜਾਲ ਧੱਕ ਦਰਸ਼ਕ ਨੇ ਮੇਰੇ ਵੀਰੋ। ਕਈ ਵੈਲਫੇਅਰ ਦੀਆਂ ਖਾ ਕੇ ਰੋਟੀਆਂ ਐਵੇਂ ਹੀ ਜਾਲ ਧੱਕ ਬਣੇ ਫਿਰਦੇ ਐ। ਖੇਡ KABADDI ਐ, ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ KABADDI ਮੇਰੇ ਪੰਜਾਬੀ ਵੀਰੋ। 4 4 4 4
ਓ ਬੱਬੂ ਬੱਬੂ ਝਨੇੜੀ ਵਾਲਾ ਪੰਡਤ ਹਰਖ ਗਿਆ। ਬੱਬੂ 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 ਮੂਣਕ ਦੇ ਵਿੱਚ ਲਲਕਾਰੇ ਪੈ ਗਏ, ਰਮਾਲ ਘੁੰਮ ਗਏ ਭੰਗੜੇ। ਆਇਓ ਮੇਰੇ ਰੱਬ,
ਜਾਲ ਟੁੱਟ ਗਏ ਮੂਨਕ ਦੇ ਵਿੱਚ ਪਹਿਲੀ ਵਾਰੀ ਅੱਜ ਹੋ ਗਿਆ ਹੈ ਬਹੁਤ ਲੰਬੇ ਸਮੇਂ ਬਾਅਦ। ਜਾਂ ਤੇ ਦਿੜਵੇ ਜਾਲ ਟੁੱਟਦੇ ਹੁੰਦੇ ਐ ਗੁਰਮੇਲ ਜੀ, ਅੱਜ ਫਿਰ ਕਹਿੰਦੇ ਮੂਨਕ ਦੇ ਵਿੱਚ ਵੀ ਮੇਰੇ ਵੀਰੋ ਜਾਲ ਟੁੱਟ ਗਏ ਐ।
ਜਲਾਲ ਵਾਲਿਆ ਜਾਲ ਵੀ ਟੁੱਟ ਗਏ, ਅੱਜ ਰਿਕਾਰਡ ਵੀ ਟੁੱਟ ਗਏ, ਆਹ ਰਿਕਾਰਡ ਵੀ ਟੁੱਟ ਗਏ।
ਆ 1000 ਰੁਪਿਆ ਜੇ ਦੇਦਰੇ ਵਾਲਾ ਜੋਗੀ, ਘੱਗੇ ਵਾਲਾ ਜੋਗੀ ਕਹਿੰਦਾ ਬੱਬੂ ਦੇ ਲਈ ਪੁੱਜਦਾ ਕਰਦੇ ਨੌਜਵਾਨ। ਬਹੁਤ ਬਹੁਤ ਧੰਨਵਾਦ ਆ ਗੁਰਮੇਲ ਜੀ, ਬਹੁਤ ਖੇਡ KABADDI. ਆ ਜਿੰਮੀ ਦੰਦੀਵਾਲ ਕਹਿੰਦਾ ਸਾਡੇ ਯਾਰ ਦਾ ਤੇ ਸਾਡੇ ਭਰਾ ਦਾ ਕੱਪ ਇਸ ਸਾਲ ਨੁਕਰੇ ਨੇ, ਅਗਲੇ ਸਾਲ 2 ਲੱਖ ਰੁਪਏ ਦੀ ਸਪਾਂਸਰ ਹੋਊਗੀ। ਲੈ ਵੀ ਗੁਲਜ਼ਾਰ ਸਿਆਂ, ਇਹ ਤੁਹਾਡਾ ਪਿਆਰ ਹੈ, ਇਹ ਤੁਹਾਡੀਆਂ ਯਾਰੀਆਂ ਨੇ ਕਿ ਸਾਨੂੰ ਫਕਰ ਦੋਸਤਾਂ ਤੇ ਸਾਡੀ ਹੋਣ ਯਾਰੀ ਦੇ ਚਰਚੇ।
ਰਾਜੇ ਖੇਲੇ ਸੌ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਖੇ। ਗੁਲਜ਼ਾਰੀ ਮੂਣਕ ਦੇ ਯਾਰ ਹੈ, ਅਸੀਂ ਜਿਨ੍ਹਾਂ ਨਾਲ ਖੜੇ ਸਦਾ ਖੁੱਲ ਕੇ ਖੜੇ ਆ, ਕੀ ਹੋਣਗੇ ਨਤੀਜੇ ਸਾਰਾ ਭੁੱਲ ਕੇ ਖੜੇ ਆ। ਆਹ ਹੈ ਮਾਈ ਭਾਗੋ ਦੇ ਕਹਿੰਦੇ ਬਾਰਸਾਂ ਦੇ ਪਿੰਡ ਦਾ ਨੌਜਵਾਨ ਗੋਬਿੰਦਪੁਰੀਆ ਮਾਲਵਿੰਦਰ। ਦੱਸ ਕੀ ਕਰਾਂ ਮੈਂ ਹੁਣ ਮਾਲਵਿੰਦਰਾ, ਮਾਪਿਆਂ ਨੇ ਮਾਰਤਾ ਬੂਹੇ ਨੂੰ ਜਿੰਦਰਾ। ਗੁਰਨੈਬ ਸਿੰਘ ਸਿੱਧੂ ਦਾ ਪੁੱਤਰ ਹੈ, ਪੰਜਾਬ ਪੁਲਿਸ ਦਾ ਖਿਡਾਰੀ ਹੈ ਕਿ ਫਿਰਦੀ ਪੁਲਿਸ ਗੇੜੇ ਮਾਰਦੀ, ਅੱਜ ਮੂਣਕ ਦੇ ਵਿੱਚ ਖੈਰ ਨਹੀਂ ਲੱਗਦੀ। ਆਹ ਫਰੀਦਾਬਾਦੀਆ KABADDI ਪਾ ਰਿਹਾ, ਦਿੜਬੇ ਦਾ ਜੱਸਾ ਹਰਖ ਗਿਆ।
ਫਰੀਦਾਬਾਦੀਆ ਫਰੀਦਾਬਾਦੀਆ ਦੀਪਕ ਕਾਸ਼ੀਪੁਰੀਆ ਉਸਤਾਦ ਮੰਨਦਾ ਮੇਰੇ ਵੀਰੋ ਦੇਵੀ ਦਿਆਲ ਸ਼ਰਮਾ ਜੀ ਨੂੰ।
ਓ ਜੱਸਾ ਤੇ ਫਰੀਦਾਬਾਦੀਆ
ਦੀਪ ਯੂਕੇ ਹੋਣਾ ਦਾ, ਪਲਵਿੰਦਰ ਧਾਲੀਵਾਲ ਯੂਕੇ ਦਾ, ਕੀਪੇ ਔਲਖ ਹੋਣਾ ਦਾ ਇਟਲੀ ਤੋਂ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਓ ਸਾਹਮਣੇ ਦੇਦਨੇ ਵਾਲਾ ਜੋਗੀ ਗਰਾਊਂਡ ਦੇ ਵਿੱਚ ਖੜਾ ਹੈ, ਪਰ ਸਾਹਮਣੇ ਹਰਿਆਣੇ ਵਾਲਾ ਸ਼ੀਲੂ ਔਰ ਦੂਜੇ ਪਾਸੇ ਸਮਾਣੇ ਵਾਲਾ ਬਣੀ ਹੈ ਸ਼ੀਲੂ।
ਸ਼ੀਲੂ ਸ਼ੀਲੂ ਸ਼ੀਲੂ, ਓ ਹਰਿਆਣੇ ਵਾਲਾ ਬਹੁ ਅਕਬਰਪੁਰ ਵਾਲਾ ਸੁਰਿੰਦਰ ਕੁਮਾਰ ਦਾ ਪੁੱਤਰ।
ਸੱਚੇ ਪਾਤਸ਼ਾਹ ਮੇਰ
ਇੰਦਰਜੀਤ ਸਹੀ ਹੈ, ਮੂਵ ਸਪਰੇ ਤੇ ਪਾਣੀ ਗਰਾਊਂਡ ਦੇ ਵਿੱਚ ਰੱਖੋ, ਸਾਡੀ ਬੇਨਤੀ ਹੈ, ਕਿਉਂਕਿ ਮੌਸਮ ਠੰਡਾ ਤੇ ਮੈਚ ਪੂਰੇ ਗਰਮ ਹੋ ਗਏ ਮੇਰੇ ਵੀਰੋ।
ਵਾਹਿਗੁਰੂ।
ਮੂਵ ਸਪਰੇ ਮਾਰ ਦਿਓ ਜੀ ਥੋੜੀ ਜੀ।
ਇੱਕ ਵਾਰੀ ਤਾੜੀਆਂ ਮਾਰ ਕੇ ਹੌਸਲਾ ਦੇ ਦਿਓ ਮੇਰੇ ਵੀਰੋ ਸਮਾਣੇ ਵਾਲੇ ਬਨੀ ਨੂੰ। ਤੁਹਾਡਾ ਹੌਸਲਾ ਹੈ ਬਨੀ, ਠੀਕ ਹੈ। ਬੰਦੇ ਦੀ ਕਹਿੰਦੇ ਚੜ੍ਹਤ ਹਰ ਇੱਕ ਦੇਖ ਲੈਂਦਾ ਹੈ, ਪਰ ਚੜ੍ਹਤ ਦੇ ਵਿਚਾਲੇ ਜਿਹੜੀਆਂ ਔਕੜਾਂ ਆਉਂਦੀਆਂ ਉਹ ਬਹੁਤ ਘੱਟ ਲੋਕ ਦੇਖਦੇ ਹੈ। ਪਲੇਅਰਾਂ ਦੀ ਚੜ੍ਹਤ ਦੇਖੀ ਜਾਂਦੀ ਹੈ, ਪਰ ਪਲੇਅਰਾਂ ਦੀਆਂ ਸੱਟਾਂ ਬਹੁਤ ਘੱਟ ਲੋਕ ਦੇਖਦੇ ਆ ਮੇਰੇ ਵੀਰੋ। ਸੱਟ ਤੋਂ ਬਾਅਦ ਜਦੋਂ ਕੋਈ ਪੁੱਛਦਾ ਨਹੀਂ, ਉਹ ਸਮੇਂ ਨੂੰ ਬਹੁਤ ਘੱਟ ਮੇਰੇ ਵੀਰੋ ਦੇਖਿਆ ਜਾਂਦਾ ਹੈ। ਸੋ ਖੇਡ KABADDI ਨੂੰ ਪਿਆਰ ਕਰਨ ਵਾਲੇ ਲੋਕ ਖੜਦੇ ਹੈ। ਬਹੁਤ ਬਹੁਤ ਧੰਨਵਾਦ ਹੈ ਜਿਹੜੇ ਮੇਰੇ ਵੀਰੋ ਪਿੱਲਰ ਬਣ ਕੇ ਇਸ ਖੇਡ KABADDI ਦੇ ਖੜੇ ਹੋਏ ਹੈ, ਸਾਰਿਆਂ ਦਾ ਸਤਿਕਾਰ ਹੈ। ਆਓ ਸਾਹਮਣੇ ਬਣੀ, ਹੌਸਲਾ ਰੱਖ ਨੌਜਵਾਨਾਂ, ਕਿਉਂਕਿ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ।
ਤੁਸੀਂ ਹੌਸਲੇ ਬਣਾ ਕੇ ਸਦਾ ਬੰਬ ਰੱਖਿਓ, ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
ਬੰਟੂ ਕੈਨੇਡਾ ਕਹਿੰਦਾ ਵੀ ਅਗਲੇ ਸਾਲ ਮੂਨਕ ਦੇ ਕਬੱਡੀ ਕੱਪ ਦਾ 1 ਲੱਖ ਆਪਾਂ ਦੇਵਾਂਗੇ। ਲਓ ਸਾਹਮਣੇ ਅਗਲੀ ਕਬੱਡੀ ਗੁਰਪਿਆਰ ਸਿੰਘ, 1 ਮਾਰਚ ਚੱਠੇ ਨੜਹੇੜਿਆਂ ਦੇ ਕਬੱਡੀ ਕੱਪ ਦੀ ਭੱਜੀ ਆਉਂਦੀ ਹੈ। ਆਓ ਚਾਰ ਨੇ, ਚਾਰਾਂ ਦੇ ਵਿੱਚੋਂ ਕੌਣ ਕੋਸ਼ਿਸ਼ ਕਰੂ, ਗੱਲ ਸਮੇਂ ਦੀ ਹੈ।
ਦੀਪਕ ਕਾਸ਼ੀਪੁਰੀਆ, ਦੀਪਕ ਕਹਿੰਦੇ ਫਰੀਦਾਬਾਦੀ ਇਸ ਸਮੇਂ ਕਬੱਡੀ ਪਾ ਕੇ ਆਇਆ ਹੈ।
ਤੇ ਪੁਆਇੰਟ ਅੱਜ ਦੇ ਮੇਲੇ ਦਾ ਪਹਿਲਾ ਪ੍ਰਾਈਜ਼ ਚਮਕੌਰ ਯੂਕੇ ਡਾਕਟਰ ਮੱਘਰ। ਮੈਚ ਚੱਲੀ ਜਾਂਦਾ ਲੋਕਾਂ ਦਾ, ਜਿਹੜਾ ਬਾਹਰ ਮੈਚ ਚੱਲੀ ਜਾਂਦਾ ਹੈ। ਭੰਗੜੇ ਪੈ ਗਏ ਐ, ਲੋਈਆਂ ਘੁੱਕ ਗਈਆਂ, ਕੋਟ ਘੁੱਟ ਗਿਆ, ਘੁੱਕ ਗਿਆ ਕੋਟ ਮੇਰੇ ਵੀਰੋ, ਤੇ ਨਾਲ ਰੁਮਾਲ ਘੁੱਕ ਗਏ ਐ। ਉਹ ਮੂਡ ਕਰਿਓ, ਕੀ ਹਾਲ ਚਾਲ?
ਆਓ ਸੱਜਣ ਜੀ ਕਬੱਡੀ ਦਾ ਹੀ ਖਿਆਲ ਹੈ, ਸੱਜਣ ਜੀ ਕਬੱਡੀ ਦਾ ਹੀ ਖਿਆਲ ਹੈ।
ਵਾਹ ਵਾਹ, ਉਹ ਸੇਵਕ ਹੈ, ਕਿਆ ਗੱਲਬਾਤ ਕੀਤੀ ਹੈ ਸੱਜਣ ਜੀ। ਕਬੱਡੀ ਦਾ ਹੀ ਖਿਆਲ ਹੈ, ਖੇਡ ਕਬੱਡੀ ਹੈ, ਸਵਾਦ ਦੇ ਦਿੰਦੀ ਹੈ, ਲੋਕਾਂ ਨੂੰ ਸਰੂਰ ਚਾੜ ਦਿੰਦੀ ਹੈ। ਦੀਪਕ ਕਾਸ਼ੀਪੁਰੀਆ ਮੇਰੇ ਵੀਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਕਾਸ਼ੀਪੁਰੀਆ ਦੀਪਕ ਹੈ, ਚਾਰ ਨੇ, ਚਾਰ ਜੱਸਾ ਤੇ ਦੀਪਕ ਤੇ ਪੁਆਇੰਟ ਰੇਡਰ ਦਾ,
ਦੀਪਕ ਕਿਆ ਬਾਤ ਹੈ, ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ। ਇਹ ਰੁਤਬਾ ਮੂਸੇ ਵਾਲੇ ਦਾ ਹੈ, ਇਹ ਮਾਨਸਾ ਵਾਲਾ ਹੈ, ਇਹ ਲਾਭ ਹੀਰੇ ਦੇ ਪਿੰਡਾਂ ਦਾ, ਇਹ ਸੁੱਚੇ ਸੂਰਮੇ ਦੇ ਪਿੰਡਾਂ ਦਾ।
ਰੁਤਬਾ ਮੂਸੇ ਵਾਲੇ ਦਾ।
ਉਹ ਸ਼ੀਲੂ ਗੋਬਿੰਦਪੁਰੀਆ ਮਾਲਾ ਹਰਖਿਆ ਫਿਰਦਾ ਹੈ। ਉਹ ਭੰਗੜੇ ਤੇ ਭੰਗੜਾ, ਭਾਜੀ ਵੀ ਪਤੰਦਰ ਭੰਗੜੇ ਦੀ ਭੰਗੜਾ ਪਾ ਕੇ ਮੋੜਦਾ। ਇਹਨੂੰ ਪਤਾ ਵੀ ਸ਼ਰੀਕਾਂ ਨੇ ਭਾਜੀ ਪਾਈ ਹੈ। ਕਾਕਾ ਕੋਟ ਫਤਾ ਜੀ, ਜੋਗੀ ਦੇਦਰਾ ਜੀ ਕਹਿੰਦੇ ਆ ਵੱਡੇ ਮਾਨ ਹੋਣਗੇ। ਬੱਬੂ ਝਨੇੜੀ ਦੇ, ਬੱਬੂ ਆਸਟ੍ਰੇਲੀਆ ਵੱਲੋਂ ਸ਼ੀਲੂ ਦੇ ਤਿੰਨ ਜੱਫਿਆਂ ਤੇ ਕਹਿੰਦੇ ਵੱਡੇ ਮਾਨ ਪੁੱਜਦੇ ਹੋ ਗਏ ਮੇਰੇ ਵੀਰੋ। ਦੀਪਕ ਕਾਸ਼ੀਪੁਰੀਆ,
ਵਾਹ ਵਾਹ, ਉਹ ਕਾਸ਼ੀਪੁਰੀ ਹੈ, ਨੱਚਦਾ ਟੱਪਦਾ ਹੱਸਦਾ ਹੈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ। ਕਰਨ ਘੁਮਾਣ ਪੁੱਜਾ ਹੋਇਆ, ਕਦੇ ਪੰਜਾਬ ਕੇਸਰੀ ਦੀ ਟੀਮ ਖੜਾਈ ਵੱਡੇ ਬਜਟ ਦੀ ਮੇਰੇ ਵੀਰੋ।
ਸ਼ੀਲੂ, ਓਏ ਸ਼ੀਲੂ ਤੇ ਗੋਬਿੰਦਪੁਰੀਆ ਮਾਲਾ ਮੂਣਕ ਦੇ ਵਿੱਚ, ਮੂਣਕ ਦੇ ਵਿੱਚ ਸ਼ੀਲੂ ਤੇ ਮਾਲਾ। ਉਹ ਹਰਿਆਣੇ ਦੇ ਪੰਜਾਬ ਦੀ ਟੱਕਰ ਮੇਰੇ ਵੀਰੋ।
ਮੂੰਹ ਦੇ ਵਿੱਚ ਕਹਿੰਦੇ ਸਾਹਣ ਭਿੜਦੇ ਐ। ਵਾਹ, ਉਹ ਮਾਲਿਆ,
ਮਾਲਿਆ ਭੰਗੜਾ, ਓਏ ਚੰਦਰਿਆ ਦੁਨੀਆ ਤੇਰੇ ਭੰਗੜੇ ਤੇ ਸ਼ਰਤਾਂ ਲਾਉਂਦੀ ਐ।
ਭੰਗੜੇ ਪੈ ਗਏ ਐ, ਭੰਗੜੇ ਪੈ ਗਏ ਐ ਮੇਰੇ ਵੀਰੋ। ਬਈ ਦਰਸ਼ਕ ਵੀਰੋ, ਜਿੱਤਿਆ ਜਿਹੜਾ ਮਰਜੀ, ਸਵਾਦ ਆਇਆ ਕਿ ਨਹੀਂ? ਦਰਸ਼ਕ ਸਾਰੇ ਹੀ ਸਵਾਦ ਲੈ ਗਏ।
ਦਰਸ਼ਕ ਵੀਰਿਓ, ਧਨੌਰੀ ਦੀ ਟੀਮ ਦੇ ਪੁਆਇੰਟ ਨੇ 15, ਦਿੜਬਾ ਮੰਡੀ ਦੀ ਟੀਮ ਦੇ 15, 16, 16.5 ਹੋ ਗਏ। 10,000 ਲੈ ਵੀ ਸ਼ੀਲੂ, ਆ 10,000 ਲੈ ਜਾ ਤੇਰੇ ਤਿੰਨ ਜੱਫਿਆਂ ਦਾ। ਬੱਬੂ ਕੋਟ ਫੱਤਾ ਆਸਟ੍ਰੇਲੀਆ, ਕਾਕਾ ਕੋਟ ਫੱਤਾ ਕੈਨੇਡਾ ਤੇ ਜੋਗੀ ਦੇਦਨਾ ਕੈਨੇਡਾ, ਉਹਨਾਂ ਵੱਲੋਂ 10,000 ਰੁਪਏ ਜਿਹੜਾ ਸ਼ੀਲੂ ਦੇ ਜੱਫਿਆਂ ਦੇ ਲਈ ਆਇਆ। ਸ਼ੀਲੂ ਆ ਮਾਣ ਲੈ ਜਾ ਮੇਰਾ ਵੀਰ। 62 ਕਿਲੋ ਭਾਰ ਦਾ ਫਾਈਨਲ ਹੈ। ਜਗਦੀਸ਼ ਜੈਲਦਾਰ ਤੇ ਨਾਲ ਜਸ਼ਨ ਮਹਿਲਾ ਜੀ।
ਆਹ ਗਰਾਊਂਡ ਕਲੀਅਰ ਕਰ ਦਿਓ, ਬੇਨਤੀ ਹੈ ਬਾਈ। ਬਾਈ ਕੋਈ ਗੱਲ ਨਹੀਂ, ਇਹਨਾਂ ਨੇ ਆਪੇ ਹੀ ਚਲੇ ਜਾਣਾ, ਮਹਿਮਾਨ ਆਏ ਹੋਏ ਆ, ਮਹਿਮਾਨ ਤਾਂ ਫਿਰ ਆਈ ਕਰਦੇ ਹੁੰਦੇ ਭਾਈ। ਕੋਈ ਗੱਲ ਨਹੀਂ, ਕਰ ਲਾਂਗੇ ਕਲੀਅਰ 2 ਮਿੰਟ ਹੀ ਜਿੰਮੀ, ਕੋਈ ਗੱਲ ਨਹੀਂ, ਹੋ ਜਾਣਾ ਸੈੱਟ। ਇਹ KABADDI ਨੂੰ ਪਿਆਰ ਕਰਨ ਵਾਲੇ ਲੋਕ ਆ ਯਾਰ, ਭੱਜ ਕੇ ਆਏ ਆ ਗਰਾਊਂਡ ਦੇ ਵਿੱਚ, ਕਰ ਲਾਂਗੇ ਸੈੱਟ।
ਸੱਤੀ ਸੱਤੀ ਗਰਾਊਂਡ 'ਚ ਆਵਾ ਇੱਕ ਵਾਰੀ ਸੱਤੀ ਦਿੜਬਾ।
ਬੇਨਤੀ ਆ ਹੁਣ ਪਲੀਜ਼ ਆਪਾਂ ਗਰਾਊਂਡ ਕਲੀਅਰ ਕਰ ਦਈਏ, ਗਰਾਊਂਡ ਕਲੀਅਰ ਕਰ ਦਿਓ। ਆਪਾਂ 62 ਕਿਲੋ ਦਾ ਵੀ ਫਾਈਨਲ ਮੈਚ ਜਿਹੜਾ ਹੈ ਉਹ ਕਰਵਾਉਣਾ ਹੈ, ਗਰਾਊਂਡ ਕਲੀਅਰ ਕਰ ਦਿਓ। ਬਾਹਰ ਦੀਆਂ ਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ, ਬਾਹਰ ਦੇ ਫਾਈਨਲ ਦੀਆਂ ਟੀਮਾਂ।
ਰੈਂਕਾ ਢੰਡੋਲੀ ਜੀ ਪੁੱਜੇ ਹੋਏ ਆ, ਕਹਿੰਦੇ 27 ਫਰਵਰੀ ਮੇਰੇ ਵੀਰੋ ਗੰਡੂਆਂ ਦੇ KABADDI ਕੱਪ ਦੀ ਹੈ। ਜੈਲੀ ਹੁਰੀ ਆਏ ਹੋਏ ਆ, ਜੈਲੀ ਨੰਬਰਦਾਰ, ਮੁਬਾਰਕਾਂ ਕੋਚ ਸਾਹਿਬ, ਵੱਡੀ ਟੀਮ ਅੱਜ ਵੱਡਾ ਮੈਚ ਖੇਡ ਕੇ ਗਈ ਹੈ, ਫਾਈਨਲ ਦੇ ਵਿੱਚ ਪਹੁੰਚ ਗਈ। ਪ੍ਰਧਾਨ ਗੁਰਮੇਲ ਸਿੰਘ ਜੀ ਦਿੜਬਾ, ਕਰਨ ਘੁਮਾਣ ਦਿੜਬਾ, social youth sports club Dirba, Balkar Ghuman, Chamkaur Ghuman UK, Hardeep Kala ji, Rinka Dhandoli ji, Satgur Ghuman ji, ਸਾਰੇ ਵੀਰ ਜਿਹੜੇ ਪੁੱਜੇ ਹੋਏ ਆ। 62 ਕਿਲੋ ਭਾਰ ਦਾ ਫਾਈਨਲ ਹੈ ਮੂਣਕ ਤੇ ਧਮਤਾਨ ਸਾਹਿਬ ਦੀਆਂ ਟੀਮਾਂ ਦਾ। 22 ਤੇ 23 ਫਰਵਰੀ ਲਹਿਰੇ ਦੇ KABADDI ਕੱਪ ਦੀ ਹੈ। ਲਾਭ ਹੀਰੇ ਦਾ ਖੁੱਲਾ ਅਖਾੜਾ ਹੋਵੇਗਾ। 1,71,000 ਦੇ ਪ੍ਰਾਈਜ਼ ਹੈ ਔਰ ਬੈਸਟਾਂ ਦੇ ਲਈ ਕਹਿੰਦੇ ਵੱਡੇ ਮਾਨ ਸਨਮਾਨ ਦਿੱਤੇ ਜਾਣਗੇ।
20 ਤਰੀਕ ਨੂੰ ਚੱਕ ਰਾਮ ਸਿੰਘ ਵਾਲੇ ਦੇ ਵਿੱਚ ਵੱਡਾ ਮੇਲਾ ਹੋਣਾ ਹੈ। ਅੱਜ ਨੋਵੇ ਦਵੜੀ ਖਾਨੇ ਦਾ ਵਿਸ਼ੇਸ਼ ਸਨਮਾਨ ਪਰਮਵੀਰ ਗਰੇਵਾਲ ਯੋਧਾ ਨਾਰਵੇ ਉਹਨਾਂ ਵੱਲੋਂ 21,000 ਦੀ ਨਗਦ ਰਾਸ਼ੀ ਦੇ ਨਾਲ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ।
11 ਤਰੀਕ ਬੂਟਾ ਕਹਿੰਦਾ ਚਾਂਦਪੁਰੇ ਦੇ ਵਿੱਚ ਟਰੈਕਟਰ ਟੋਚਨ ਮੁਕਾਬਲੇ ਹੋਣਗੇ। ਬਹਾਦਰ ਸਿੰਘ ਜੀ ਸਾਡੇ ਵੀਰ, ਮੇਰੀ ਬੇਨਤੀ ਹੈ ਵਾਧੂ ਵੀਰ ਗਰਾਊਂਡ ਕਲੀਅਰ ਕਰ ਦੇਣ। 62 ਕਿਲੋ ਭਾਰ ਦਾ ਫਾਈਨਲ ਹੈ, ਸਾਰੇ ਮੈਚ ਬੋਲ ਦਿੰਦਾ, ਕੋਈ ਗੱਲ ਨਹੀਂ। ਅੱਜ ਮੂਣਕ ਦਾ ਕੱਪ ਹੈ। 12 ਫਰਵਰੀ ਰੋਗਲੇ ਦੇ ਵਿੱਚ KABADDI ਕੱਪ ਹੋਵੇਗਾ ਔਰ 13 ਫਰਵਰੀ ਧਾਰਸੂਲ ਦੇ ਵਿੱਚ KABADDI ਕੱਪ ਹੋਵੇਗਾ। 14 ਫਰਵਰੀ ਨੂੰ ਬੱਲੋ ਮਾਜਰੇ ਦੇ ਵਿੱਚ ਬੱਬੂ ਮਾਨ ਦਾ ਅਖਾੜਾ ਹੋਵੇਗਾ। 15 ਫਰਵਰੀ ਚਾਂਦਪੁਰੇ ਦੇ KABADDI ਕੱਪ ਦੀ ਹੈ। 16 ਫਰਵਰੀ ਗੁਰਲਾਲ ਘਨੌਰ ਦਾ KABADDI ਕੱਪ ਹੈ, ਘੜਾਮਾ ਖੁਰਦ ਕਬੱਡੀਆਂ ਪੈਣਗੀਆਂ। 20 ਫਰਵਰੀ ਬੀਰੋ ਕੇ ਕਲਾਂ ਦੇ ਵਿੱਚ ਬੈਸਟਾਂ ਦੇ ਲਈ ਮੋਟਰਸਾਈਕਲ ਹੈ। 21 ਫਰਵਰੀ ਦੇਦਨਾ ਦੇ ਵਿੱਚ ਕੰਬਾਈਨਾਂ ਹੋਣਗੀਆਂ। 22 ਫਰਵਰੀ ਸਨੇਟੇ ਦੇ ਵਿੱਚ ਮੋਟਰਸਾਈਕਲ ਹੋਣਗੇ ਔਰ 23 ਫਰਵਰੀ ਲਹਿਰੇ ਦੇ ਵਿੱਚ ਕਹਿੰਦੇ ਲਾਹ ਫਿਰੇ ਦਾ ਖੁੱਲਾ ਅਖਾੜਾ ਹੋਵੇਗਾ।